ਪੱਗ ਬੰਨ੍ਹਦਾ ਜਿਉਣ ਮੌੜ ਵਾਲੀ ਨੀ, ਤੇਰੀ 25 ਪਿੰਡਾਂ 'ਚ ਸਰਦਾਰੀ ਨੀ, ਲਾਈ ਇਹੋ ਜਿਹੇ ਬੇਲੀ ਨਾਲ ਯਾਰੀ ਨੀ, ਇਹੋ ਜਿਹੇ ਬੇਲੀ ਨਾਲ ਯਾਰੀ। ਮੈਨੂੰ ਡੀਸੀ ਵੀ ਸਲੂਟ ਉਹਦਾ ਮਾਰਦਾ, ਪੈਰਾਂ 'ਚ ਥਾਣੇਦਾਰ ਬੋਲਦਾ।
ਰੋਲਤਾ।
ਰੋਲਤਾ। ਹਾਂ। ਚਾ ਰੋਲਤਾ ਚਾ ਬੋਲਦਾ।
ਹਾਂ।
ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਮੇਰਾ ਹਾਰ ਬੋਲਦਾ, ਤੇਰੇ 'ਚ ਤੇਰਾ ਯਾਰ ਬੋਲਦਾ। ਦੰਦ ਨਹੀਂ ਨਾ।
ਹਾਂ, ਉਹਦੇ ਕਰਕੇ ਥੋੜ੍ਹੀ ਜਿਹੀ ਜੀਭ ਤਤਲਾ ਜਾਂਦੀ, ਕੋਈ ਚੱਕਰ ਨਹੀਂ।
ਹਾਂ, ਤੈਨੂੰ ਤੇਰਿਆਂ ਵਿਛੋੜਿਆਂ ਨੇ ਖਾ ਲਿਆ, ਉਹਨਾਂ ਨਹੀਂ ਪਾ ਲਿਆ। ਤੂੰ ਹੱਸਦੀ, ਸੰਧੂ ਪਤਾ?
ਹਾਂ, ਸੰਧੂ ਦੇ ਗਾਣੇ ਬਹੁਤ ਗਾਏ ਬਿੰਦਰਖੀਏ ਸਰਜੀਤ ਨੇ। ਉਹਨੇ ਸੰਧੂ ਨੇ ਚੜ੍ਹਾਈ ਬਹੁਤ ਕਰੀ, ਉਹਨੂੰ ਇੱਕ ਤੇ ਇੱਕ ਗਾਣਾ ਲਿਖ ਕੇ ਦਿੱਤਾ ਸਰਜੀਤ ਬਿੰਦਰਖੀਏ ਨੇ।
ਹਾਂ, ਸੰਧੂ।
ਉਹਨੇ ਵੀ ਪਰ ਇੱਕ ਦੇਖ ਲਾ, ਸਰਜੀਤ ਨੇ ਆਪਣੇ ਪਿੰਡ ਦਾ ਨਾਂ ਸਿੰਘ ਲਾਇਆ, ਕੁਛ ਨਹੀਂ, ਬਿੰਦਰਖੀਆ ਨਾਲ ਲਾ ਕੇ ਰੱਖਿਆ।
ਹਾਂ, ਉਹਦੀ ਅਰਥੀ ਪਤਾ ਭੈਣੇ, ਅਰਥੀ ਚੱਕੀ।
ਹਾਂ।
ਜਿਹੜਾ ਮਾਨ ਤਾ, ਕਿਆ, ਮਾਨ ਤਾ ਇੱਕ ਗੋਤ, ਜਿਹੜਾ ਐਂ ਤਪਲਾ ਜਿਹਾ ਬੰਦਾ।
ਹਾਂ।
ਕਿਆ ਉਹਦਾ ਨਾਂ?
ਉਹ ਪਤਾ ਨਹੀਂ ਹੁਣ, ਮੈਨੂੰ ਨਹੀਂ ਪਤਾ, ਮੈਂ ਪੁਰਾਣਿਆਂ ਨੂੰ ਨਹੀਂ ਜਾਣਦਾ।
ਹਾਂ, ਮਾਨ ਤਾ।
ਮੈਂ ਤਾਂ ਤਾਂ ਹੀ ਤਾਂ ਤੈਨੂੰ ਕੋਈ ਬਿੰਦਰਖੀਏ ਦਾ ਗਾਣਾ ਜੇ ਇੱਕ ਅੱਧਾ ਹੋਰ ਆਉਂਦਾ ਸੁਣਾ ਦੇ।
ਬਿੰਦਰਖਾ ਨੱਕੇ ਠੋਕਿਆ, ਊਂਟਾਂ ਯਾਰੀਆਂ ਲਾ ਕੇ ਨੀਵੇਂ ਦਰਵਾਜ਼ਾ, ਜਾਂ ਨੱਕੇ ਪਾਣੀ ਹੇਠ ਹੁੰਦਾ।
ਹਾਂ।
ਭਵਾਨੀ ਪੁਲੀ ਪਈ, ਜਿਹੜਾ ਆਪਣਾ ਸਪੂਰਨ ਵਿੱਚ ਹੀ ਭਵਾਨੀ ਪੁਲੀ ਪਾ ਕੇ। ਹਾਂ। ਉਹ ਉੱਥੇ ਮੈਂ ਸਿੰਘਾਂ ਪਰ ਮੱਥਾ ਟੇਕਦਾ ਮੈਂ।
ਹਾਂ।
ਉੱਥੇ ਵੀ ਜਾਂਦਾ ਮੈਂ ਮੱਥਾ ਟੇਕਣ।
ਠੀਕ ਹੈ।
ਸਿੰਘਾਂ ਸ਼ਹੀਦਾਂ ਫਿਰ।
ਹਾਂ।
ਹਾਂ, ਮੈਂ ਨਹੀਂ।
ਨਾ, ਬਿੰਦਰਖੀਏ ਦਾ ਗਾਣਾ ਹੋਰ ਵੀ ਤਾਂ ਬਹੁਤ, ਦੁਪੱਟਾ ਤੇਰਾ ਸੱਤ ਰੰਗ ਦਾ।
ਸੋਹਣੀਏ।
ਦੁਪੱਟਾ ਤੇਰਾ ਸੱਤ ਰੰਗ ਦਾ। ਗਾਣੇ ਤਾਂ ਬਹੁਤ ਮਸ਼ਹੂਰ ਹੋਇਆ।
ਹਾਂ।
ਲਓ ਜੀ, ਇੱਕ ਬਾਬਾ ਜੀ ਹੋਰ ਆ ਕੇ ਗਾਣੇ ਸੁਣ ਕੇ ਸਾਡੀ ਧੂਣੀ ਪਰ ਇਕੱਠ ਹੋਣ ਲੱਗ ਗਿਆ।
ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ, ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ, ਮੇਰੇ ਮੋਢੇ ਤੇ ਤਿਲਕਦਾ ਜਾਵੇ, ਬਸਾਰਾ ਵਾਲ ਖਾਵੇ, ਦੁਪੱਟਾ ਤੇਰਾ ਸੱਤ ਰੰਗ ਦਾ, ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਜਦੋਂ ਸੱਤ ਰੰਗ ਪੀਂਘ ਚੜ੍ਹਦੀ ਆ, ਆ ਜਾ ਭਾਬੀ ਝੂਟ ਲਾ, ਪੀਂਘ ਲਾ ਦੇ, ਮੈਂ ਨਾ ਦੂਰਾ ਝੂਟਦੀ, ਤੇਰੇ ਪਿੰਡ 'ਚ ਪਿੰਡ ਫਿਰਦੀ। ਜਦੋਂ ਤੀਆਂ ਤਿਉਹਾਰ ਹੁੰਦਾ ਨਾ, ਹਾਂ। ਤੀਆਂ ਭੈਣਾਂ ਪੀਂਘਾਂ ਝੂਟਦੀਆਂ, ਮੁਟਿਆਰਾਂ।
ਹਾਂ, ਤੀਆਂ ਦੇ ਉਹਦੇ ਚ ਨਾ, ਹੁਣ ਤਾਂ ਗਿਆ ਸਮਾਂ ਉਹ।
ਹੁਣ ਮੈਂ ਵੀ ਹੁਣ ਵੀ ਚੜ੍ਹਾ ਦਿੰਦਾ, ਝੂਟਾ ਲਾ ਕੇ, ਉਹ ਤਿਉਹਾਰ ਮਨਾਉਂਦਾ ਮੈਂ। ਨਾ, ਨਾ, ਹਾਂ।
ਨਾ, ਨਾ, ਨਾ।
ਝੂਟਾ ਲਾ, ਨਾ ਮਨਾਈਦਾ। ਪੁਰਾਣੇ ਤਿਉਹਾਰ ਜਿਹੜੇ ਆ, ਮੈਂ ਰੋਜ਼ ਮਨਾਉਂਦਾ।
ਹਾਂ।
ਜਿਹੜਾ ਮਰਜ਼ੀ ਤਿਉਹਾਰ ਹੋਵੇ, ਹੁਣ ਤਾਂ ਕਰੂਏ ਚੱਕਰੇ, ਪਤਾ, ਵਰਤ ਰੱਖੇ ਵਾ। ਚੜ੍ਹ ਚੰਦਾ ਵਿੱਚ ਮੈਂ ਅਰਘ ਤੈਨੂੰ, ਦੇਖਿਆ ਨਾ ਘਰ ਬਾਰ।
ਹਾਂ।
ਪਤਾ ਕਿੱਥੇ ਚੜ੍ਹ ਗਿਆ ਤਾਂ ਆ ਕੇ ਪੰਜਾਬ ਚ ਮੋਹਾਲੀ ਚ ਚੜ੍ਹੇ।
ਹਾਂ।
ਹੁਣ ਚੜ੍ਹ ਗਿਆ, ਅਰਘ ਦਿੰਦੀਆਂ ਜਨਾਨੀਆਂ।
ਹਾਂ।
ਚੰਦਾ ਮਾਮਾ ਅਰਘ ਦੇ, ਨਾ ਦੇਖਿਆ ਘਰ ਬਾਰ।
ਨਾ, ਸਹੀ ਗੱਲ ਆ।
ਠੀਕ ਹੈ, ਇਹ ਗੱਲਾਂ। ਹਾਂ। ਪੁਰਾਣੇ ਤਿਉਹਾਰ ਮਨਾਓ, ਪੁਰਾਣਾ ਜ਼ਮਾਨਾ। ਦਿਮਾਗ ਸੋਚੋ।
ਨਾ ਸਦੀਕ ਦਾ ਕੋਈ, ਹੁਣ ਸਦੀਕ ਦਾ ਵੀ ਛੱਡ ਦੇ।
ਮੰਮੀ ਦੀ ਬੱਗੀ ਚਿੱਟੇ ਦੀ ਕਮਾਦੋਂ ਉੱਡਣੀ, ਉੱਡਣੀ ਬਾਜ ਪੈ ਗਿਆ।
ਉੱਡਦੀ ਨੂੰ ਬਾਜ।
ਕਹਿੰਦਾ ਮਿੱਤਰਾ ਪੈਰ ਦਾ ਛਿੱਟਿਆ, ਘਸ ਕੇ ਟੁੱਟ ਜਾਏਗਾ, ਝੱਲਿਆ, ਤੇਰੀ ਮੇਰੀ।
ਗਾ ਕੇ ਸੁਣਾ, ਇਹ ਤਾਂ ਵੀ ਬੋਲੇ ਦਾ ਕਿਆ ਫਾਇਦਾ ਬਾਬੇ।
ਜਦੋਂ ਕੋਈ ਤੂੰਬੀ ਦਾ ਨਾਲ ਤੂੰਬੀ ਦਾ ਚਲਾ ਤਣ।
ਉਹ ਮੈਂ ਸੁਣਿਆ ਮਾਮੂ ਸੀ ਸੁੰਗੀ ਲਾਲ ਦੀ ਬਈਆਂ ਕਿ ਮੈਂ ਹੋਲੀ ਖੇਡੀ ਆ। ਹਾਂ। ਉਹ ਕਿੱਥੇ? ਮੈਂ ਨੋਹ ਕਲੋਨੀ ਕਰਦਾ, ਕੰਮ ਕਰਨ ਜਾਂਦਾ ਸੀ। ਹਾਂ। ਬਈ ਇਹ ਭਾਈ ਆ ਗਏ ਨੰਗਲ ਡੈਮ ਤੇ ਇਕੱਠੇ ਹੋ ਕੇ। ਹਾਂ। ਕਹਿੰਦਾ, "ਸਰਦਾਰ ਜੀ, ਤੇਰੇ ਰੰਗ ਲਾਉਣਾ।" ਹਾਂ। ਮੈਂ, "ਸਾਰਾ ਰੰਗ ਲਾਓ, ਹੋਲੀ ਫੋਨ।"
ਸਾਰੇ ਰੰਗ ਤੋਂ ਸਰਦਾਰ ਜੀ ਨੂੰ ਕੋਈ ਫਰਕ ਨਹੀਂ ਹੈਗਾ, ਨਲਾ ਦੋ, ਜੋ ਮਰਜ਼ੀ ਕਰ ਦੋ।
ਬਈ ਇਹ ਭਾਈ ਆ, ਦੇਖ ਲਓ ਭਾਈ, ਭਾਈ। ਬਈ ਇਹ ਭਾਈ ਕਹਿੰਦਾ, ਬਈ ਇਹ
ਉਹਨਾਂ ਬਿਨਾਂ ਗੱਤ ਨਹੀਂ ਆਪਣੀ। ਹੈਂ? ਭਈਆਂ ਬਿਨਾਂ ਗੱਤ ਨਹੀਂ ਹੈਗੀ ਆਪਣੀ ਹੁਣ।
ਸਰਦਾਰ ਜੀ, ਇੱਕ ਭਈਆ, ਰਾਜੂ ਭਈਆ, ਉਹ ਕਹਿੰਦਾ ਮੈਨੂੰ ਭਗਵੰਤ ਮਾਨ ਕਹਿੰਦਾ, ਮੈਂ ਉਹਨੂੰ ਭਗਵੰਤ ਮਾਨ ਕਹਿੰਦਾ, ਭਈਆ ਭਾਈ ਨੂੰ। ਹਾਂ।
ਦੋਹੇ ਇੱਕ ਦੂਜੇ ਨੂੰ ਭਗਵੰਤ ਮਾਨ ਕਹਿੰਦੇ।
ਹਾਂ।
ਦੋਹੇ ਆਪਣੇ ਆਪ ਨੂੰ ਮੁੱਖ ਮੰਤਰੀ ਸਮਝਦੇ ਦੋਹੇ ਜਣੇ।
ਹਾਂ ਭਈਏ ਭਾਈ ਮੁੱਖ ਮੰਤਰੀ, ਤੂੰ ਵੀ ਮੁੱਖ ਮੰਤਰੀ ਆ। ਅੱਛਾ। ਜਿਹਨੇ ਵੋਟ ਭਗਵੰਤ ਮਾਨ ਪਾਈ, ਸਾਰੇ ਮੁੱਖ ਮੰਤਰੀ। ਹਾਂ। ਜਿਹਨੇ ਪਾਈ ਆ। ਨਹੀਂ ਪਾਈ, ਉਹ ਵੀ ਮੁੱਖ ਮੰਤਰੀ ਸਾਰੇ।
ਸਾਰੇ ਮੁੱਖ ਮੰਤਰੀ, ਬਾਕੀ ਗੱਲ ਸਹੀ ਹੈ। ਸਾਰੇ ਆਪਣੇ ਆਪਣੇ ਉਹਦੇ ਚ ਚੜ੍ਹਦੀ ਕਲਾ ਚ ਰਹਿਣਾ, ਆਪਣੇ ਆਪਣੇ।
ਤੇਰੇ ਭਲੇ ਸਰਬੱਤ ਦਾ ਭਲਾ।
ਪਰ ਗੱਲ ਸੁਣ ਬਾਬੇ।
ਪਹਿਲਾਂ ਇਹ ਦੱਸੋ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ।
ਤੂੰ ਦਿਹਾੜੀ ਕਰੂੰਗਾ ਜਾ ਕੇ, ਸਮਝ ਲੈ, ਇੱਟਾਂ ਚਿਣੂੰਗਾ, ਚਾਹੇ ਪਲਾਸਟਰ ਕਰੂੰਗਾ, ਤਾਂ ਰੋਟੀ ਖਾਊਂਗਾ।
ਚੁੱਪ।
ਮੈਂ ਮਿੱਟੀ ਪੱਟੂੰਗਾ।
ਜੱਟ ਪਤਾ?
ਮਿੱਟੀ ਪੱਟੂੰਗਾ ਤਾਂ ਮੈਂ ਰੋਟੀ ਖਾਊਂਗਾ।
ਠੀਕ ਹੈ, ਮੈਂ ਰੋਟੀ ਕਰਦਾ, ਠੀਕ ਹੈ, ਮੈਂ ਦਿਹਾੜੀ ਕਰਕੇ ਰੋਟੀ ਕਰਦਾ। ਜੱਟ ਵੀ ਦਿਹਾੜੀ ਕਰ ਕਰਦੇ। ਹਾਂ। ਕਰਦੇ, ਮਿਹਨਤ ਕਰਦੇ। ਜਿਹੜਾ ਧੰਨਾ ਭਗਤ ਆ, ਉਹਨੇ ਪੱਥਰ ਪੂਜਿਆ। ਹਾਂ। ਧੰਨੇ ਭਗਤ ਨੇ ਹਲ ਵਾਹਿਆ। ਹਾਂ। ਉਹਨੂੰ ਰੱਬ ਮਿਲ ਗਿਆ।
ਸਹੀ ਗੱਲ ਹੈ।
ਭਰੋਸਾ ਰੱਬ ਰੱਖੋ। ਹਾਂ। ਸਭ ਕੁਝ ਮਿਲ ਜਾਣਾ ਸਾਨੂੰ।
ਸਭ ਕੁਝ ਮਿਲ ਜਾਣਾ, ਹਾਂ।
ਜੇ ਚੋਰੀਆਂ ਫੋਰੀਆਂ ਗੁਰਦੁਆਰੇ ਪੈਸੇ ਕਿਹੜੇ ਚੜਾਉਣਾ? ਹਾਂ। ਬਾਬਾ ਖਾਣ ਨੂੰ ਬਥੇਰੇ ਆ। 10 ਰੁਪਏ ਗੁਰਦੁਆਰੇ ਵਿੱਚ ਚੜਾਓ, ਤਾਂ ਹੀ ਫਾਇਦਾ ਗੁਰਦੁਆਰੇ ਨੂੰ। ਹਾਂ। ਖਾਣ ਨੂੰ ਬਥੇਰੇ ਆ। ਡੰਡੇ ਖਾਣ ਨੂੰ ਬਾਂਦਰੀ ਨਾ, ਡੰਡੇ ਖਾਣ ਨੂੰ ਰਿੱਛ, ਨਾ। ਖਾਣੇ ਖਾਣ ਨੂੰ ਬਾਂਦਰੀ।
ਇੱਕ ਨਹੀਂ, ਕਿੱਕਣਾ ਉਹ।
ਬਾਂਦਰੀ ਨਚਾਈ ਸੀ।
ਉਹ ਲਾ ਲਾ।
ਭਗਵੰਤ ਮਾਨ ਨੇ।
ਨੱਚਣ ਗਾਉਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਰਿੱਛ। ਇੱਕਣਾ।
ਭਗਵੰਤ ਮਾਨ ਨੇ ਪਿੱਠਲ ਬੀਬੀ ਚਾਹੀ।
ਇਹ ਤੁਸੀਂ ਦੱਸਿਓ ਜੀ ਕਹਾਵਤ ਕਿਹੜੀ ਹੈ?
ਤੇਰੀਆਂ ਬਾਂਦਰੀਆਂ ਬਥੇਰੀਆਂ ਨਚਾਈਆਂ ਵੀਆਂ। ਹਾਂ। ਘੈਂਟ ਵਿੱਚ ਹੀ। ਭੱਠਲ ਬੀਬੀ ਨੂੰ ਕਹੋ ਭੱਠਲ ਮੈਡਮ। ਉਹ ਕਹਿੰਦਾ, ਬਸ ਇੱਥੇ ਮਾਫ਼ ਕਰ ਦੇ, ਸਾਡੀ ਬੇਇੱਜ਼ਤੀ ਨਾ ਕਰ। ਕੈਸੀ ਗੱਲ ਤਾਂ। ਕਾਹਨੂੰ ਬੇਇੱਜ਼ਤੀ ਮੈਂ ਬਹੁਤ ਕੁਝ ਕਰ ਸਕਦਾ, ਹਾਂ। ਪਰ ਕਾਹਨੂੰ ਕਹਿਣਾ।
ਕਿਸੇ ਨੂੰ ਆਪਾਂ ਨੇ ਕਿਸੇ ਨੂੰ
50 ਸਾਲ ਕਾਂਗਰਸ ਪਾਰਟੀ ਦਾ ਗਿਆਨੀ ਜ਼ੈਲ ਸਿੰਘ, ਮੁੱਖ ਮੰਤਰੀ ਪੰਜਾਬ ਦਾ, ਹੋਮ ਰਾਸ਼ਟਰਪਤੀ ਮੈਡਮ।
ਹਾਂ।
ਚੰਗੋ।
ਆਪਾਂ ਨੇ ਕਿਸੇ ਨੂੰ
ਹੱਥ ਲਾਏ ਗਿਆਨੀ ਜ਼ੈਲ ਸਿੰਘ ਦੇ। ਹਾਂ। ਸਰ,
ਨਹੀਂ, ਨਹੀਂ, ਆਪਣੇ ਇਲਾਕੇ, ਆਪਣੇ ਰੂਪਨਗਰ ਜ਼ਿਲ੍ਹੇ ਦਾ ਮਾਣ ਸੀ ਗਿਆਨੀ ਜ਼ੈਲ ਸਿੰਘ ਨਾ। ਹਾਂ। ਉਹਨਾਂ ਦੇ ਨਾਂ ਪਰ ਇੱਥੇ ਸਾਡੇ ਨਗਰ ਵੀ ਵਸਿਆ ਹੋਇਆ। ਗਲਾ ਜਿਹਾ ਸੈੱਟ ਕਰ ਲੈ ਬਾਬੇ, ਗਲਾ ਜਿਹਾ। ਹਾਂ, ਕੋਈ
ਗਲਾ ਸਾਫ਼ ਹੋ ਜਾਵੇ। ਕੀ ਹੈ ਨਾ, ਮਿੱਟੀ, ਹਾਂ। ਸ਼ਾਮ ਨੂੰ 1 ਵਜੇ ਅੰਦਰ ਫਸਿਆ ਗਲੇ 'ਚ, ਹਾਂ। ਬਈ ਸ਼ੱਕਰ ਖਾਂਦਾ, ਹਾਂ। ਜਾਂ ਕੁਛ, ਗਲਾ ਸਾਫ਼ ਹੋ ਜਾਂਦਾ। ਮਿੱਟੀ ਅੰਦਰ ਵੀ ਰੇਤਾ ਵਜੇ
ਨਾ, ਹੁਣ ਤੂੰ ਰੁਮਾਲ ਕੱਢਿਆ ਤੇ ਤੂੰ ਕਹਿੰਦਾ ਮੈਂ ਰੁਮਾਲ ਪਰ ਗਾਣਾ ਸੁਣਾਉਣਾ ਕੋਈ। ਹੈਂ?
ਕੱਢਣਾ ਰੁਮਾਲ ਦੇ ਗਿਆ ਵੇ ਆਪ, ਬਹਿ ਗਿਆ ਵਲੈਤ ਵਿੱਚ ਜਾ ਕੇ। ਕੀ ਰੱਬਾ ਬੇਦਰਦਾ ਵੇ ਸਾਡੀ ਅੱਲ੍ਹੜਾਂ ਦੀ ਨੀਂਦ ਗਵਾ ਕੇ। ਕੱਢਣਾ ਰੁਮਾਲ ਦੇ ਗਿਆ ਵੇ ਆਪ, ਬਹਿ ਗਿਆ ਵਲੈਤ ਵਿੱਚ ਜਾ ਕੇ। ਅੱਛਾ, ਨਾ।
ਏਕਮ ਸਲਾਮ, ਵਾਲੇਕੁਮ ਸਲਾਮ। ਆ ਜਾਓ।
ਆ ਜਾਓ ਜੀ। ਉੱਧਰ ਸਾਡਾ ਜੀ ਗੁੱਜਰ ਭਾਈ, ਕੋਈ ਮੁਸਲਮਾਨ ਭਾਈ ਹੈ।
ਆ ਜਾਓ ਜੀ।
ਉਹਦਾ ਖੜ੍ਹ ਕੇ ਬਾਈ ਲੱਗਿਆ ਵਾ ਸਵਾਗਤ ਕਰਨ। ਉਹ ਕਿਸੇ ਹੋਰ ਕੰਮ ਆਇਆ, ਉਹ ਉਹ ਮੈਡੀਕਲ ਸਟੋਰ, ਉਹ ਕਿਆ ਕਹਿੰਦਾ ਤਾ, ਗੋਡੇ ਵਿੱਚ ਸੂਈ ਵੱਜ ਗਈ, ਕਿਆ ਹੁੰਦਾ ਤਾ ਕਿਆ?
ਚੱਲ ਆਪਣੇ ਭਾਈ ਆ। ਗੋਡੇ ਸੂਈ ਘੁਸ ਗਈ। ਅੱਛਾ। ਵੀ ਗੋਡੇ ਦਾ ਰੁਮਾਲ ਕੱਢਦੇ ਆ, ਚਿੱਟਾ ਰੁਮਾਲ ਆ।
ਹਾਂ, ਹਾਂ।
ਰੰਗ ਬਰੰਗੇ ਫੁੱਲ ਪਾਉਂਦੇ ਐਂ ਕੱਢਦੀਆਂ ਅੱਜ ਕੱਲ੍ਹ ਜਨਾਨੀਆਂ।
ਅੱਜ ਕੱਲ੍ਹ ਨਹੀਂ ਕੱਢਦੀਆਂ।
ਅੱਜ ਕੱਲ੍ਹ, ਪਹਿਲਾਂ ਕੱਢਦੀਆਂ ਬੁੜੀਆਂ ਪੁਰਾਣੀਆਂ।
ਪੁਰਾਣੇ ਕੱਢ, ਉਹ ਤਾਂ ਉੱਧਰ ਕੰਮ ਆਇਆ ਦੁਕਾਨ 'ਚ।
ਹੈਲੋ।
ਉਹ ਬਾਬੇ।
ਏਕਮ ਸਲਾਮ, ਆ ਜਾਓ ਉਰੇ ਮਾੜੇ।
ਉਹ
ਮੱਕਾ ਉੱਧਰ ਮਦੀਨਾ, ਮੱਕਾ ਮਦੀਨਾ ਪਤਾ? ਸਾਊਦੀ ਅਰਬ।
ਉਹਨੂੰ ਪਤਾ ਹੈ, ਤੂੰ ਜਿਹੜੀ ਕੱਢਣ ਕਢਾਉਣ ਵਾਲੀ ਗੱਲ ਕਰਦਾ ਤੂੰ
ਬਸ ਦੱਸ। ਹੁਣ ਛੱਡ ਪਰੇ। ਜਦ ਪਤਾ, ਹਾਂ। ਪਹਿਲੇ ਜ਼ਮਾਨੇ ਦਰੀਆਂ ਬੁਣਦੀਆਂ ਜਨਾਨੀਆਂ।
ਹਾਂ।
ਫੇਰ ਖੇਸੀਆਂ ਕੱਢਦੀਆਂ, ਹਾਂ। ਤੇ ਆਪਣਾ ਚਾਦਰ ਕੱਢਦੀਆਂ ਤੇ ਰੁਮਾਲ ਵੀ ਕੱਢਦੀਆਂ। ਪਰ ਕਹਿੰਦਾ ਕਲਕੱਤੇ ਪੱਖੀ ਲਿਆ ਦੇ। ਹਾਂ। ਉਹ ਪਤਾ ਲਹਿਰੀਆ ਮੋਰਾ ਵੇ, ਹਾਂ। ਮੈਂ ਨਾ ਤੇਰੇ ਰਹਿੰਦੀ। ਹਾਂ। ਕਲਕੱਤੇ ਪੱਖੀ ਮਸ਼ਹੂਰ ਸੀ, ਕਲਕੱਤੇ ਪੱਖੀ ਲਿਆ ਦੇ, ਝੱਲੂੰ ਸਾਰੀ ਰਾਤ।
ਹਾਂ।
ਬੰਨ ਸਮੰਨਾ ਬੰਨ ਸਾਬਣ, ਪੁੰਨਿਆਂ ਨੇ ਪਾਉਂਦੇ ਰਸ, ਥੋੜ੍ਹਾ ਜਿਹਾ ਹੋ ਜਾ ਨੇੜੇ। ਸੀਮਾ ਜਾਂ ਡੀਸੀ ਸਾਹਿਬ ਦੀ, ਸੀਮੇ ਚ ਨਿਕਲੇ ਲਾਸ਼। ਹਾਂ, ਗਿਆਨੀ ਭਾਈ।
ਪਤਾ ਨਹੀਂ, ਪਤਾ ਨਹੀਂ ਕਿੱਥੇ ਦਾ, ਮੈਡਮ ਕਿੱਥੇ ਕਿੱਥੇ ਦਾ ਗਾਣੇ ਕੱਢ ਕੇ ਲਿਆਉਂਦਾ। ਮੈਨੂੰ ਤਾਂ ਕੁਝ
ਇੱਥੇ ਰੋਪੜ ਮੈਡਮ ਸੀਮਾ ਜਾਂ ਡੀਸੀ ਸੀ।
ਉਹ ਹਾਂ, ਉਹ ਤਾਂ ਛੱਡ, ਉਹ ਮੈਡਮ ਮੂਡਮ ਨੂੰ ਛੱਡ ਯਾਰ ਤੂੰ। ਤੇ ਉਦੋਂ ਹਾਸੀ ਮਜ਼ਾਕ 'ਚ ਜਿਹੜੀ ਗੱਲ ਚੱਲਦੀ ਉੱਧਰ ਨੂੰ ਰੱਖਿਆ ਕਰ।
ਮੈਂ ਉੱਧਰ
ਦੇਖਣ ਵਾਲੇ ਪਤਾ ਕਿੰਨਾ ਖੁਸ਼ ਹੋਣਾ ਤੇਰੇ ਗਾਣੇ ਸੁਣ ਕੇ ਬਾਈ।
ਫੇਰ ਮਿੰਨੀ।
ਘੈਂਟ ਮਿਸਤਰੀ। ਪਹੁੰਚ ਗਏ ਜੀ ਸ਼੍ਰੀ ਚਮਕੌਰ ਸਾਹਿਬ ਤੇ ਸਾਂਝ ਕੇਂਦਰ ਦੇ ਵਿੱਚ ਅੱਜ ਆਪਣੀ ਜਿਹੜੀ ਕੋਰੀਡੋਰ ਨੂੰ ਜਾਣ ਵਾਸਤੇ ਅਸੀਂ ਪਲਾਨ ਕੀਤਾ ਸੀ, ਉਹਦੀ ਇਨਕੁਆਰੀ ਆਈ। ਅੱਜੇ ਫਾਰਮ ਭਰੇ ਸੀ ਸਵੇਰ ਟਾਈਮ ਤੇ ਨਾਲ ਦੀ ਨਾਲ ਇਨਕੁਆਰੀ ਆ ਗਈ ਤੇ 4 ਤਰੀਕ ਸਾਨੂੰ ਮਿਲ ਗਈ ਜੀ। ਆਉਣ ਵਾਲੀ ਜਿਹੜੀ 4 ਤਰੀਕ ਆ, 4 ਤਰੀਕ ਨੂੰ ਅਸੀਂ ਪਹੁੰਚਾਂਗੇ ਜੇ ਕੋਈ ਵਿਘਨ ਨਾ ਪਿਆ ਫੇਰ। ਫਿਲਹਾਲ ਤਾਂ ਸਾਰਾ ਕੁਛ ਓਕੇ ਚੱਲ ਰਿਹਾ। ਤੇ ਇੱਧਰ ਵੀਰ ਸਾਡਾ ਅੱਜ ਹਰਿਆਲੀ ਹਰਿਆਲੀ ਕਰ ਦੂੰਗੇ ਸ਼੍ਰੀ ਚਮਕੌਰ ਸਾਹਿਬ ਥਾਣੇ ਦੇ ਵਿੱਚ, ਥਾਣਾ ਸ਼੍ਰੀ ਚਮਕੌਰ ਸਾਹਿਬ। ਤੇ ਬੂਟਾ ਲਾਉਣ ਦੀ ਜਿਹੜੀ ਹਰਿਆਲੀ ਵਾਲੀ ਮੁਹਿੰਮ ਚੱਲ ਰਹੀ ਆ, ਉਹਦੇ ਆਧਾਰਿਤ ਇਹ ਬੂਟੇ ਲਾਉਂਦੇ ਆ। ਕਈ ਬੂਟੇ ਪਏ ਜੀ ਅੰਦਰ। ਤੇ ਕਾਹਦਾ, ਅਮਰੂਦ ਦਾ ਬੂਟਾ ਜੀ, ਫਲਦਾਰ ਬੂਟਾ। ਪਰ ਥਾਣੇ ਚ ਆਉਂਦੇ ਤਾਂ ਹੈ ਨਹੀਂ, ਲੋਕ ਡਰਦੇ ਆ ਥਾਣੇ ਚ ਆਉਣ ਤੇ ਤਾਂ। ਤੁਸੀਂ ਉਹ ਖਾਣੇ, ਤੁਸੀਂ ਉਹ ਲਾਉਣੇ ਆ, ਜਿਹੜੇ ਮਰਜ਼ੀ ਲਾਈ ਜਾਓ, ਚਾਹੇ ਵਧੀਆ ਲਾ ਲਓ। ਹਾਂ, ਲਓ ਜੀ। ਆ ਜਾਓ ਜੀ, ਆ ਜਾਓ। ਅਮਨ ਆ ਬਈ, ਲਓ ਬੂਟਾ ਲਓ ਆ ਕੇ, ਹਰਿਆਲੀ ਕਰੋ ਰੇ ਛਾਵਾਂ ਜੀ, ਤਾਂ ਵਧੀਆ ਫਲਦਾਰ ਬੂਟੇ ਆ। ਵੀ ਬੂਟਾ ਖੜਾ ਜੀ ਅਮਰੂਦ ਦਾ ਪਹਿਲੇ ਹੀ। ਚਲੋ।
ਆ ਜਾਓ, ਫੜਾਓ ਫਿਰ ਮਾੜੀ।
ਬੂਟਾ ਲਾਉਣਾ ਜੀ, ਬਰਸਾਤ ਦੇ ਵਿੱਚ ਪਾਣੀ 'ਚ ਪਲ ਤਾਂ ਆਪੇ ਜਾਣਾ ਹੈ। ਐਕਣੀ, ਹਾਂ, ਵਿੱਚ ਐਕਣੀ ਰੱਖ ਦਿਓ ਭਾਜੀ ਇਹ।
ਦੱਸ ਤਾਂ ਦਿਓ ਉਹਨਾਂ ਨੂੰ, ਦੱਸ ਦਿਓ ਵੀ ਸਾਡੇ ਆਹ ਮਿਲ ਗਿਆ ਮੋਟਰਸਾਈਕਲ। ਦੁਬਾਰਾ ਦੱਸਿਓ। ਦੂਜੇ ਦਾ।
ਲਓ ਜੀ। ਬਸ ਇੱਦਾਂ ਹੀ ਇਹ ਤਾਂ ਗਲ ਜਾਣਾ ਜੀ ਲਿਫਾਫਾ, ਜੜ੍ਹਾਂ ਇਹਨੇ ਕੱਢ ਲੈਣੀ ਆਪਣੀਆਂ ਬਾਹਰ। ਚਲੋ ਜੀ, ਲੱਗ ਗਿਆ ਬੂਟਾ ਅਮਰੂਦ ਦਾ। ਵਧੀਆ ਮਿੱਠਾ ਜਿਹਾ ਫਲ ਹੋਵੇ ਇਹਦਾ, ਐਨ ਮਿੱਠਾ ਜਿਹਾ ਫਲ, ਜਿਹੜਾ ਇੱਕ ਵਾਰ ਖਾ ਕੇ ਮੁੜ ਕੇ ਆਵੇ। ਹਾਂਜੀ ਹਾਂ। ਚਲੋ, ਤੁਸੀਂ ਆਹ ਅਖਬਾਰ 'ਚ ਦੇਣੀ ਹੋਣੀ ਜੀ, ਫੋਟੋ ਬਣੀ ਆ ਜੀ। ਲਿਆ ਬਾਈ, ਆਪਣੇ ਵਾਲਾ ਫੋਨ ਲਿਆ। ਹਾਂ।
ਬੂਟਾ ਟੇਢਾ ਹੋ ਗਿਆ ਜੀ।
ਕਰਦੇ ਆ ਮੈਨੂੰ, ਤੂੰ ਕਰ ਦੇ ਸਿੱਧਾ ਜਾ, ਪਾ ਦੇ ਮਿੱਟੀ ਸਵਾਰ ਕੇ। ਤੇਰੇ ਵੀ ਹੱਥ ਲੱਗਣੇ ਆ।
ਉਹ ਫੋਟੋ ਕੋਈ ਨਹੀਂ ਖਿੱਚੋ ਨਹੀਂ ਤੇ ਲਾਉਂਦਾ ਕਰੋ।
ਆਪਾਂ ਨੇ ਇੱਥੇ ਆ ਕੇ ਵੀਡੀਓ ਦਿਖਾ ਦੀ ਕਰਨੇ, ਜਦ ਤਾਂ ਜਾਂ ਫਲ ਲੱਗਣ ਲੱਗ ਗਿਆ ਨਾ ਕਿ ਜੀ ਅਮਰੂਦ ਖਾਣਾ ਹੈ ਜੀ ਅਸੀਂ। ਕਰਾਮਤਾਂ ਰੱਬ ਸਾਤੇ ਕੋਈ ਕਰਾਵੇ ਨਾ, ਕਿਸੇ ਤੇ ਵੀ ਨਾ ਕਰਾਵੇ ਕੋਈ ਵੀ, ਸਾਰਾ ਕੁਝ ਸਹੀ ਸਲਾਮਤ ਚੱਲੀ ਜਾਵੇ। ਹਾਂ।
ਪਾਣੀ ਪੈ ਗਿਆ।
ਚੱਕ ਤੇ ਫੱਟੇ। ਲਓ ਵੀ, ਖਿੱਚ ਦੋ ਫੋਟੋ ਇਹਨਾਂ ਦੀ ਇੱਕ ਸਾਰਿਆਂ ਦੀ।
ਐਤਕੀਂ ਮੈਨੂੰ ਲੱਗਦਾ ਖਿਲਾਊਂਗਾ ਤੂੰ ਅਮਰੂਦ।
ਅਮਰੂਦ ਐਤਕੀਂ ਨਹੀਂ ਖਾ ਹੋਣੇ ਜੀ, 2 ਸਾਲ ਅਟਕ ਕੇ, 2 ਸਾਲ ਅਟਕ ਕੇ ਖਾਓਗੇ।
ਤੁਸੀਂ ਖੜੋ, ਮੈਂ ਖਿੱਚਦਾ। ਨਹੀਂ, ਨਹੀਂ, ਮੈਂ ਪੂਰੀ ਵਰਤ ਨਹੀਂ ਕਰਨੀ। ਚਲੋ ਜੀ, ਗਿੱਲ।
ਚਲੋ ਬਈ।
ਵੀਰ ਦੀ ਯਾਦ ਚ ਲਗਾਇਆ ਗਿਆ ਬੂਟਾ ਇਹ।
ਹਾਂ।
ਬਰਮਿੰਘਮ ਉੱਥੇ ਲੰਘ ਗਿਆ, ਬਰੈਂਪਟਨ।
ਹਾਂ ਵੀ, ਉਹ ਹੋ ਗਿਆ ਕੰਮ ਓਕੇ ਤੁਹਾਡਾ ਹੁਣ? ਚੱਲੀਏ ਫਿਰ? ਚਲੋ ਵੀ ਚਲੋ। ਲਓ ਜੀ, ਬੂਟਾ ਦਿੱਤਾ ਲਾ। ਬਾਕੀ ਹੁਣ ਦੇਖਦੇ ਵੀ ਫਲ ਦੀ ਇੱਛਾ ਅਸੀਂ ਰੱਖੀ ਨਹੀਂ ਅਜੇ।
ਅਗਲੇ ਸਾਲ ਆ ਕੇ ਖਾਵਾਂਗੇ।
ਅੰਬ ਦਾ ਵੀ ਇਹ ਤਾਂ ਹੁਣ ਪਏ ਤਾਂ ਹੈਗੇ ਬੂਟੇ ਅੰਦਰ, ਹੁਣ ਕਿੱਥੇ ਕਿੱਥੇ ਜਾਣੇ ਪਤਾ ਨਹੀਂ। ਬੂਟੇ ਸਾਂਝ ਕੇ ਅੰਦਰ ਚ ਆਏ ਪਏ ਆ ਜੀ। ਹਾਂ, ਕਹਿੰਦੇ ਭਾਜੀ, ਕਹਿੰਦੇ ਵੀ ਰੋਜ਼ ਪੰਜ ਛੇ ਅਸੀਂ ਬੂਟੇ ਲਾ ਦਿੰਦੇ ਹਾਂ, ਫਿਰ ਉਹਨਾਂ ਦੀ ਪ੍ਰਕਿਰਿਆ ਜੀ ਚੱਲੀ ਜਾਂਦੀ ਅੱਗੇ ਅੱਗੇ। ਤਾਂ ਕਰਕੇ ਵੀ ਜੇ ਇਕੱਠੇ ਹੀ ਲਾ ਤੇ ਫਿਰ ਪਾਣੀ ਪਾਉਣਾ ਔਖਾ ਹੋ ਜਾਊਗਾ। ਆਹ ਪਏ ਜੀ ਬੂਟੇ ਉਰੇ। ਚਲੋ। ਓਕੇ ਭਾਜੀ, thank you.
ਉਹ ਚਾਬੀ ਅੰਦਰ ਹੀ ਪਈ ਆ ਕਿ ਮੇਰੀ ਜੇਬ 'ਚ ਆ ਯਾਰ, ਖੜ ਜੋ।
ਭਾਈ ਤੇਰੇ ਕੋਲ ਹੈ।
ਉਹੀ ਨਾ, ਨਹੀਂ ਖਾ ਪੀ ਲਓ, ਖਾ ਪੀ ਲਓ ਕੁਛ, ਐ ਨਾ ਕਰੋ।
ਬਾਈ ਕਰਾਉਂਦਾ ਹੀ ਫੋਨ। ਬਾਈ ਲਾਈਟ ਲਾਉਣ ਲੱਗੀ। ਚੱਲ ਦੇਖ ਲਓ ਇੱਧਰ, ਚਲੋ ਫਿਰ।
ਚਲੋ ਉਧਰ ਨੂੰ ਖਾ ਲਓ ਪੀ ਲਓ ਯਾਰ, ਐ ਨਾ ਕਰੋ। ਜੋ ਤੁਹਾਡਾ ਬੜਾ ਭਾਈ ਤੁਹਾਡੇ ਨਾਲ ਆ। ਹਾਂ ਨਾ ਅਮਨਾ ਬੜਾ ਭਾਈ ਤੁਹਾਡਾ ਨਹੀਂ, ਚਾਚੇ ਹੈ, ਦੋਹਾਂ ਦਾ ਚਾਚੇ ਹੈ ਅਸੀਂ।
ਉਹ ਬਾਈ ਫੋਨ ਸੋਚਾ ਹੋ ਗਿਆ, ਗੂਗਲ ਪੇ ਚੱਲਦਾ ਨਹੀਂ ਹੈਗਾ।
ਆਦਾ ਪਹਿਲੀ ਰੋਣ ਲੱਗ ਗਿਆ ਇਹਦਾ ਕੰਮ।
ਉਹ ਬਾਈ ਸੈਲਫ ਕਿੱਥੇ ਹੈ? ਉਹ ਰੱਖ ਦਾਂਗੇ ਬਾਈ।
ਆਉਨੇ ਆ।
ਚਲੋ ਬਾਈ।
ਹਾਂ
ਉਹ ਰੱਖ ਦਾਂਗੇ ਬਾਈ, ਇੰਨੀ ਕੀ ਟੈਨਸ਼ਨ।
ਫੋਨ ਤਾਂ ਰੋਡ ਹੀ ਨਹੀਂ ਰੱਖਣ ਦੀ। ਹਾਂ ਇਹ ਗੱਡੀਆਂ 'ਚ ਤਾਂ ਦਰਖਤ ਜੰਮ ਗਏ ਜੀ, ਪਤਾ ਨਹੀਂ ਕਿਹੜੇ ਸੰਬੰਧ 'ਚ ਫੜੀਆਂ ਵੀ ਆਉਣੀਆਂ ਇਹ ਤਾਂ ਹੁਣ ਵਾਹਿਗੁਰੂ ਹੀ ਜਾਣਦਾ।
ਤੋਰੋ ਬਾਈ ਤੋਰੋ।
ਤੇ ਹੁਣ ਚੱਲਦੇ ਹਾਂ ਉੱਧਰ ਨੂੰ ਜੀ, ਅਸੀਂ ਦੇਖਦੇ ਹਾਂ ਕੁਛ ਖਾਣ ਪੀਣ ਨੂੰ। ਤੋਰ ਲਾ, ਕਿਆ ਡਾਂਸ ਜੇ ਕਰਾਈ ਜਾਂਦਾ।
ਬਾਈ ਬੈਟਰੀ ਡਾਊਨ ਤੁਰਦੀ ਨਹੀਂ ਹੈਗੀ ਲੈ।
ਲੈ ਕਾਹਤੇ ਨੀ ਝਟਕੇ ਦਾ ਮਾਰਦੀ ਆ ਪੂਰੇ, ਉਹ ਤੁਰਦੀ ਨਹੀਂ ਇੱਥੇ।
ਫਿਰ ਕੀ ਕੋ
ਕੁਛ ਨਹੀਂ ਕਰਿਆ ਹੈਗਾ, ਚੱਲ ਤੂੰ। ਮੇਰੇ 'ਚ ਵਜਨ ਜ਼ਿਆਦਾ ਹੈ ਤਾਂ ਕਰਕੇ ਉਹ ਤੁਰਨ 'ਚ ਥੋੜ੍ਹੀ ਜਿਹੀ ਪ੍ਰੋਬਲਮ ਕਰਦੀ ਆ। ਆਏ ਹਾਏ ਹਾਏ, ਲੋ ਜੀ ਪਹੁੰਚ ਗਏ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ।
ਮੈਂ ਕਿੱਥੇ ਜਾਣਾ? ਆਹੀ ਦੁਕਾਨਾਂ ਤੋਂ ਹੈਗੀ ਆ।
ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ।
ਉਹ ਲੱਗ ਗਈਆਂ ਉਰੇ।
ਤੇ ਸਾਰੇ ਹੀ ਭਾਈ ਜਿਹੜੇ ਜਿਹੜੇ ਆਪਣੇ ਪਲਾਨ ਬਣਾਏ ਹੋਏ ਆ ਗੁਰੂ ਘਰਾਂ ਦੇ, ਸਾਰਿਆਂ ਦੇ ਪੂਰੇ ਹੋਣਾ। ਕਿਸੇ ਨੇ ਕਰਤਾਰਪੁਰ ਜਾਣਾ, ਕਿਸੇ ਨੇ ਪਾਕਿਸਤਾਨ ਸਿੱਧਾ ਜਾਣਾ।
ਉਹ ਪਰੇ ਨੂੰ ਮੋੜਨਾ ਦਾ ਯਾਰ, ਤੁਸੀਂ ਕਿਆ ਕਰੇ ਸਦਾਈ ਹੋ ਗਏ ਇਹ।
ਕਿਆ ਖਾਣਾ ਕਿਆ ਤੁਸੀਂ ਹੁਣ? ਗੋਲ ਗੱਪੇ ਹੀ ਖਾ ਕੇ ਸਾਰ ਦੂੰਗਾ।
ਪਤਾ ਨਹੀਂ ਕਿਆ ਖਾਣਾ। ਪੀਜ਼ਾ। ਲੈ ਪੀਜ਼ਾ ਨਹੀਂ ਖਾਣਾ ਯਾਰ ਬਾਈ, ਉਹ ਤਾਂ ਆਟਾ ਆਟਾ ਜਾ ਯਾਰ।
ਪੀਜ਼ਾ ਤਾਂ ਫਿਰ ਪੀਜ਼ਾ ਨਹੀਂ ਖਾਈਦਾ ਹੁੰਦਾ, ਦੰਦ ਕੋਈ ਕਹਿੰਦਾ ਦੰਦ ਖਰਾਬ ਹੋ ਜੂਗੇ ਤੁਹਾਡੇ।
ਠੰਡਾ ਪਿਲਾ ਦਿਓ ਮੈਨੂੰ ਬਸ।
ਉਹ ਜਵਾਕ ਆ ਤੁਸੀਂ, ਪੀਜ਼ਾ ਖਾਣ ਨੂੰ ਨਿਆਣੇ ਆ ਤੁਸੀਂ?
2 ਲੀਟਰ ਵਾਲਾ ਠੰਡਾ ਪੀਣਾ।
2 ਲੀਟਰ ਵਾਲਾ ਪੀਣਾ। ਚਲੋ ਦੇਖਦੇ ਜੀ ਕਿਆ ਹੈ ਇਹ ਠੰਡਾ ਹੈ ਕਿੱਥੇ ਆ ਅੱਗੇ।
ਠੰਡਾ ਹੈ ਕਿੱਥੇ ਹੈ? ਅੱਗੇ ਅੱਗੇ ਹੋਊਗਾ। ਮੈਨੂੰ ਤਾਂ ਲੱਗਦਾ ਨਹੀਂ ਅੱਗੇ।
ਆ ਉੱਥੇ ਜੂਸ ਵਾਲੀ ਦੁਕਾਨ ਹੈਗੀ, ਜੂਸ ਦੇਖ ਲਓ ਨਹੀਂ ਠੰਡਾ ਦੇਖ ਲਓ, ਨਹੀਂ ਕੁਛ ਹੋਰ ਖਾ ਲਓ, ਸਮੋਸੇ ਖਾ ਲਓ, ਕੋਈ ਹੋਰ ਆਈਟਮ।
ਠੰਡਾ ਕਿੱਥੇ ਹੈ? ਪਿੱਛੇ ਰਹਿ ਜਾਣਾ। ਲੈ ਪਿੱਛੇ ਮੋੜ ਯਾਰ।
ਚਲੋ ਕੁਲਚੇ ਪਰੇ ਤਾਂ ਕਹਿੰਦਾ ਇੱਕ ਇੱਕ ਕੁਲਚਾ ਖਾ ਕੇ ਸਾਰ ਲੈਣਾ।
ਕਿਆ ਹੋ ਗਿਆ ਇਹਨੂੰ ਬਾਈ? ਇਹ ਕੁਲਚਾ ਕੁਲਚਾ ਕਿਆ ਯਾਰ, ਆਲੂ ਆ ਉਹਦਾ।
ਮੈਂ ਕੀ ਕਹਿੰਦਾ ਬਸ ਮੈਂ ਹੁਣ ਕਿੱਕੜਾ ਆਲੂ, ਤੂੰ ਬ੍ਰੇਕ ਤਾਂ ਛੱਡ ਦੇ।
ਬਰਗਰ ਬਰਗਰ ਖਾ ਲਓ। ਚੱਲ
ਬ੍ਰੇਕ ਛੱਡੂਗਾ ਤਾਂ ਤੁਰਨੀ ਐ।
ਬਾਈ, ਆਹ ਨਹੀਂ ਤੁਰਦੇ ਮੂਰੇ।
ਫੇਰ ਹੋ ਗਏ ਤੁਸੀਂ ਗੁਰੂ ਘਰ ਦੇ ਕਿੰਨੇ ਨੂੰ। ਮੈਂ ਕਹਿੰਦਾ ਲੰਗਰੇ ਛਕ ਲਓ ਗੁਰੂ ਘਰ ਚ।
ਆਹ ਦੇਖ ਲਓ ਬਾਈ, ਕਿੱਦਾਂ ਲੋਕ ਲੱਗਦਾ ਬਾਈ, ਕੰਮ ਖਰਾਬ ਹੋ ਗਿਆ।
ਕਿਆ ਹੋ ਗਿਆ?
ਵੀਡੀਓ ਸੇਵ ਲਾਈ ਤੀ, ਮੈਨੂੰ ਲੱਗਦਾ ਭੱਜ ਗਈ ਉਹ।
ਫੋਨ ਬੰਦ ਹੋ ਗਿਆ।
ਹਾਂ।
ਇਹ ਗੋਲ ਗੱਪੇ ਖਾਉਂਗੇ, ਹਟਦੇ ਨਹੀਂ ਇਹ। ਤੁਸੀਂ ਫੇਰ ਉੱਥੇ ਰੁਕੇ ਗੋਲ ਗੱਪੇ ਵਾਲੇ ਕੋਲੇ ਯਾਰ। ਹਾਂ ਕੁਲਚਾ ਖਾਣਾ ਤਾਂ ਕੁਲਚਾ ਖਾ ਲਓ, ਨੂਣ ਮਿਰਚ ਕਰਾਰਾ ਜਿਹਾ ਕਰਾ ਲਿਓ ਬਾਈ। ਤੇ ਆਹ ਤਾਂ ਲੈ, ਆ ਕਹਿੰਦਾ ਕੁਲਚਾ ਖਾਣਾ, ਚੱਕ ਕੌਲੀ ਲਈ।
ਪਾਣੀ ਪੀਣਾ ਪਾਣੀ।
ਅੱਛਾ ਪਾਣੀ ਲੈਣਾ।
ਹਾਂ।
ਓਕੇ ਹੈ।
ਓਕੇ ਆ ਨਾ? ਕੁਲਚਿਆਂ 'ਚ ਮਿਰਚਾਂ ਪਵਾ ਲਈਆਂ ਜੀ ਜ਼ਿਆਦਾ ਇਹਨਾਂ ਨੇ।
ਠੰਡਾ ਓਕੇ ਹੈ।
ਹਾਂ।
ਫੋਨ ਬੰਦ ਹੋ ਗਿਆ, ਗੂਗਲ ਪੇ ਬੰਦ ਹੈ।
ਇਹਨੂੰ ਬਾਈ ਨੂੰ ਪੁੱਛ ਲਓ, ਗਲਾਸ ਗਲੂਸ ਧੋਣੇ, ਕਿਆ ਕਰਨਾ, ਭਾਂਡੇ ਭੁੰਡੇ ਮਾਂਜਣੇ ਆ।
ਤਾਂ ਹੈਗਾ ਮੁੰਡਾ।
ਹਾਂ।
ਠੰਡਾ ਲੱਗ ਲਿਆ ਲੈ ਲੈ।
ਆਹ ਕਿਹੜਾ ਕਲਰ ਲੈ ਲੈ ਨਹੀਂ ਲੱਗ ਜੇ?
ਇਹ ਬਾਈ ਬਲੂਬੈਰੀ ਹੈ ਇਹ।
ਬਲੂਬੈਰੀ ਦਾ ਤਾਂ ਕਿਆ ਮਤਲਬ ਹੁੰਦਾ ਵੀ?
ਇਹ ਪਤਾ ਨਹੀਂ ਯਾਰ, ਸ਼ਾਹਰੁਖ ਖਾਨ ਪੀਂਦਾ ਹੁੰਦਾ ਤਾਂ ਮੈਂ ਵੀ ਪੀਣ ਲੱਗ ਗਿਆ।
ਅੱਛਾ, ਸ਼ਾਹਰੁਖ ਖਾਨ ਵੀ ਤਾਂ
ਸ਼ਾਹਰੁਖ ਖਾਨ ਦਾ ਗੋਡੇ ਜਿੱਡਾ ਹੋਣਾ ਨਾਲੇ। ਪਤਾ ਕਿੰਨਾ ਲੰਬਾ ਉਹ।
ਇੱਕ ਉਹਦਾ ਯਾਰ ਕਿਹੜੀ ਹੁੰਦੀ ਆ ਉਹ, ਕਿਹੜਾ ਕਿਹੜਾ ਇਹ?
ਮਸਾਲਾ, ਨੂਣ, ਮਿਰਚ, ਦੱਸ ਕਿਹੜਾ ਲੈਣਾ ਬਾਈ?
ਹੂੰ। ਕੁਝ ਨਹੀਂ ਸਮਝ ਲੱਗਦਾ ਯਾਰ।
ਕਾਲਾ ਨੂਣ, ਚਿੱਟਾ ਨੂਣ।
ਆ ਪੀ ਲੋ ਛੋਟਾ।
ਫਰੂਟ ਬੀਅਰ, ਚੱਲ ਮਸਾਲਾ ਜਿਹੜਾ ਮੁੰਡਾ ਕਹਿੰਦਾ ਦੇ ਦੇ ਯਾਰ, ਮੇਰਾ ਭਤੀਜਾ ਕਹਿੰਦਾ ਜਿਹੜਾ। ਹਾਂ, ਬਦਲ ਲਿਆ, ਚੱਕ ਟੇਸਟ ਤੂੰ ਵੀ ਸਿੱਕਾ, ਮੈਂ ਵੀ ਦੇਖ ਲਾ ਸ਼ਾਹਰੁਖ ਖਾਨ ਵਾਲਾ ਕਿਸੇ ਦਾ ਬਣਦਾ। ਲਿਆ ਫੜਾ ਬਈ। ਲਓ ਜੀ, ਮੇਰਾ ਵੀ ਬਣ ਕੇ ਰੈਡੀ ਆ ਗਿਆ।
ਦੇਖਣੇ ਨੂੰ ਚੰਗਾ ਲੱਗਦਾ ਨਹੀਂ ਹੈਗਾ ਪੀ ਕੇ ਦੇਖ। ਬਾਈ, ਦੇਖਣੇ ਨੂੰ ਚੰਗਾ ਲੱਗਦਾ ਇਹ ਤਾਂ।
ਇਹਦਾ ਕਲਰ ਹੀ ਹੋਰ ਲੁੱਟਦਾ ਯਾਰ।
ਪੀ ਕੇ ਤਾਂ ਦੇਖ।
ਹਾਂ
ਰਹਿਣ ਦੇ, ਦੇਖਦੇ ਬਾਈ ਪੀਂਦਾ ਕਿ ਨਹੀਂ।
ਹਾਂ,
ਮੈਂ ਤਾਂ ਹੋ ਰਹੇ ਖੜੱਪੇ, ਇਹ ਕੋਬਰੇ ਜ਼ਹਿਰ ਕੱਢੀ ਹੁੰਦੀ ਆ।
ਕੋਬਰੇ ਦੇ ਜ਼ਹਿਰ ਤਾਂ ਦੇਖ ਲਈ, ਅੱਛਾ ਟੇਸਟ ਕਰਕੇ ਵੀ ਕਿਹੋ ਜਿਹੀ ਹੁੰਦੀ ਆ।
ਗੱਲਾਂ ਦੇਖ ਲੈ। ਇੱਕ ਦਿਨ ਬਾਈ ਮੈਂ ਨੱਕੇ ਦੇ ਹੇਠ ਵੱਢਣ ਲੱਗਿਆ, ਕੱਢੀ ਕੱਢੀ ਖੱਬਲ। ਮੈਂ ਕਿਹਾ ਹੁਣ ਇਹ ਸੱਪੇ ਕੱਢ ਲਿਆ ਵਿੱਚ ਤੇ ਇੰਨਾ ਜੋਗਾ ਲੜਿਆ ਨਹੀਂ ਹੈਗਾ, ਇਹ ਛੱਡੇ ਦਿੱਤਾ ਬਾਈ।
ਕੱਲ ਮੈਂ ਇੱਕ ਨੂੰ ਕਰਤੀ ਇੱਕ ਦੀ ਜੀਵਨ ਯਾਤਰਾ ਪੂਰੀ। ਮੈਂ ਵੀ ਨੱਕਾ ਬਦਲਣ ਗਿਆ ਤਾਂ ਕੱਲ ਚੋਈ ਵਾਲਾ, ਉਹੀ ਨੱਕੇ ਦੇ ਹੇਠ ਦੀ ਕੱਢਿਆ ਸਾਲਾ ਮੈਂ ਵੀ।
ਨੱਕੇ ਦੇ ਹੇਠਾਂ ਵੜਿਆ ਪਤਾ ਬਾਈ, ਮੈਂ ਖੱਬਲ ਕੱਢੀ ਗਿਆ ਵੀ ਹੇਠਾਂ ਦੀ ਜੜਾ ਨਿਕਲੀ ਜਾਵੇ।
ਹਾਂ,
ਉਹ ਯਾਰ ਮੈਂ ਕਿਹਾ ਹੁਣ ਨਿਕਲਦਾ ਕਾਹਤ ਨਹੀਂ, ਸੱਪ ਨੂੰ ਹੱਥ ਪੈ ਗਿਆ ਥੱਲੇ, ਕੰਮ ਖਰਾਬ ਹੈ
ਹੁਣ ਆਪਾਂ 6 ਮਹੀਨੇ ਆਪਣੇ ਸੱਪਾਂ ਨਾਲੇ ਬਾਹੇ ਜਦ ਤੱਕ ਜੀਰੀ ਨਹੀਂ ਪੱਕਦੀ।
ਬਾਈ। ਹੈ ਨਹੀਂ ਇੰਨਾ ਟੇਸਟ ਹੈ ਨਹੀਂ।
ਹਾਂ, ਸ਼ਾਹਰੁਖ ਖਾਨ ਵਾਲਾ ਟੇਸਟ ਹੈ ਨਹੀਂ।
ਇਹਨੂੰ ਕਿਆ ਪਤਾ, ਇਹਦੇ ਸ਼ਹਿਰੀ ਜਿਹੇ ਵਾਲੇ ਪਸੰਦ ਹੈ ਬਾਈ, ਇਹ ਨਹੀਂ ਪਿੰਡ ਵਾਲਾ ਹੈਗਾ।
ਇਹਨੂੰ ਕੀ ਪਤਾ ਬਾਈ।
ਮੈਂ ਕਰ ਦਿੰਦਾ ਪੇਮੈਂਟ ਪੁੱਤ, ਕਰਤੀ।
ਬਾਈ ਪਾਨਾ ਠੀਕ ਮੰਨਾ ਯਾਰ।
ਹਾਂ, ਨਜ਼ਰ ਨਾ ਲੱਗ ਜਾਵੇ, ਕਾਲਾ ਟਿੱਕਾ ਲਾਈ ਤਾਂ ਥੱਲੇ ਤੇ ਚੱਕੀ ਲਾ ਦੇ ਟਿੱਕਾ,
ਕਾਲਾ ਪਾਨ ਦੀ ਤਾਂ ਟਿੱਕੇ ਲੋੜੇ ਨਹੀਂ ਹੈਗੀ, ਕਾਲਾ ਪਾਨ ਲੋੜੇ ਨਹੀਂ।
ਉਹ ਮੱਥੇ ਹੀ ਲਾਵਾਂ ਅੱਜ।
ਉਹ ਰਹਿਣ ਦੇ।
ਟਿੱਕਾ ਲਾ ਦੇ ਇਹਦੇ।
ਉਹ
ਪੰਗੇ ਬਾਜ ਆ ਮੈਨੇ ਦੋਹੇ ਅਮਨੇ ਅਮਨੇ ਇਕੱਠੇ ਹੋਏ ਵੇ ਅੱਜ, ਇਹ। ਪੰਗੇ ਲਈ ਜਾਂਦੇ ਇੱਕ ਦੂਏ ਨਾਲ।
ਕੱਟੇ ਤਾਂ ਰੋਜ਼ ਹੀ ਹੁੰਦੇ ਅਸੀਂ। ਹਮਨੇ ਇਹ ਠੰਡੇ ਵਾਲਾ ਗਲਾਸ ਚਾਹੀਦਾ ਮੈਂ ਕਿਹਾ ਹਾਂ ਹਨਾ।
ਹਾਂ।
ਆ ਦੇਖ ਬਾਈ, ਮੰਨ ਗਿਆ ਨਾ ਹੁਣ।
ਹੂੰ।
ਸਵਾਦ ਹੈ।
ਨਾ <laughs>
ਪੀ ਲਾ ਹੁਣ। ਸਵਾਦ ਨਹੀਂ ਹੈਗੀ। ਲੈ ਚੱਕ ਬੜਾ
ਚੱਕ ਆਪਣਾ। ਸੂਰਜ ਦੇਵਤਾ ਵੀ ਅੜਿਆ ਖੜਾ ਜੀ ਉੱਪਰ ਐਨ, ਹਵਾ ਦਾ ਪੱਤਾ ਵੀ ਨਹੀਂ ਹਿੱਲਦਾ, ਗਰਮੀ ਬਹੁਤ ਆ।
ਬਾਈ, ਟਿਸ਼ੂ ਪੇਪਰ ਹੈਗਾ? ਦਹੀਂ ਵਾਲਾ ਪੇਪਰ ਯਾਰ। ਗਰਮੀ ਹੈ ਬਹੁਤ।
ਚਲੋ ਦੇਖਦੇ ਹਾਂ ਅੱਗੇ ਕਿਆ ਪ੍ਰੋਗਰਾਮ ਬਣਦਾ।
ਚਲੋ ਬਾਈ ਚੱਲੀਏ ਯਾਰ ਘਰ ਨੂੰ, ਬਹੁਤ ਗਰਮੀ।